ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਧਾਲੀਵਾਲ ਡੇਅਰੀ ਫਾਰਮ ਤੇ ਸਵਾਗਤ ਹੈ ਤੁਹਾਡਾ। ਦੇਖੋ ਆਪਣੇ ਅੱਜ ਜਾਨਵਰ, ਅੱਜ ਫੁੱਲ ਵੀਡੀਓ ਬਹੁਤ ਦਿਨਾਂ ਬਾਅਦ ਪਾਈ ਹੈ ਜੀ। ਹੁਣ ਦੇਖੋ ਕਿੰਨਾ ਫਰਕ ਹੈ ਡੰਗਰਾਂ 'ਚ ਆਪਣੇ। ਵਿੱਚ ਨੂੰ ਕੱਲੀ ਤੂੜੀ ਪਾਉਂਦੇ ਤੇ ਨਾ, ਹਰਿਆਈ ਹਰੂਈ ਹੈ ਨਹੀਂ ਸੀ, ਤਾਂ ਕਰਕੇ ਡੰਗਰਾਂ 'ਚ ਕਮਜ਼ੋਰੀ ਜਿਹੀ ਆ ਗਈ ਸੀ। ਹੁਣ ਦੇਖੋ ਜੀ, ਆਪਣੇ ਡੰਗਰ ਦੇਖੋ, ਲਓ। ਆਹ ਦੇਖ ਲਓ, ਕੋਈ ਕਹਿ ਦੂੰਗਾ ਆਹ 10 ਕੁ ਮਹੀਨੇ ਦੀ ਝੋਟੀ ਆ, 10 ਮਹੀਨੇ ਦੀ ਕੱਟੀ ਦੇਖ ਲਓ, ਕੱਦ ਕਾਠ ਦੇਖ ਲਓ। ਆਹ 5 ਮਹੀਨਿਆਂ ਦੀ ਆ, ਆਹ 7 ਮਹੀਨੇ ਦੀ ਆ। ਦੇਖੋ ਜੀ, ਸਿੰਗ ਸੁੰਗ ਦੇਖ ਲਓ, ਹੁਣ ਤਾਂ ਮੁੰਡਰੇ ਦੇਖ ਲਓ, ਸਿੰਗ ਸੁੰਗ ਦੇਖੋ, ਆਹ ਦੇਖੋ, ਦੇਖੋ ਬੂਥੀ ਬਾਥੀ ਚੈੱਕ ਕਰੋ ਝੋਟੀ ਦੀ, ਦੇਖ ਲਓ ਜੀ। ਦੇਖੋ ਜੀ, ਅੱਜ ਇਹਨਾਂ ਨੇ ਕੀੜਿਆਂ ਦੀਆਂ ਗੋਲੀਆਂ ਦਿੱਤੀਆਂ ਜੀ, ਡਾਕਟਰ ਵੀ ਦੇ ਕੇ ਗਏ ਤੇ ਆਪਾਂ ਨੇ ਵੀ ਦੇ ਦਿੱਤੀਆਂ। ਹੁਣ ਕੱਖ ਕੰਡਾ ਸੋਹਣਾ ਲੱਗਦਾ ਹੁਣ ਇਹਨਾਂ ਨੂੰ। ਹਾਂਜੀ, ਦੇਖ ਲਓ ਜੀ, ਇਹ ਤਾਂ ਵਿਚਾਰੀਆਂ ਦੀ ਕਿਤੇ ਤੇ ਜਾਨ ਏ ਬਚਾਈ ਤੀ ਜੀ। ਮੰਗਦੇ ਬਹੁਤ ਲੋਕ ਆ, ਪਰ ਵਿਚਾਰੀਆਂ ਕਿਉਂ ਆਰੇ ਪਾ ਚੜਾਉਣੀਆਂ ਇਹਨਾਂ ਨੂੰ, ਕਿਆ ਇਹਨਾਂ ਨੇ ਕਿਆ ਪਾਪ ਕਰਤਿਆ। ਆਪਾਂ ਨਹੀਂ ਬਾਈ, ਆਪਾਂ ਕਦੇ ਵੱਢਣੇ ਵਾਲਿਆਂ ਨੂੰ ਡੰਗਰ ਨਹੀਂ ਦਿੰਦੇ, ਕਦੇ ਨਹੀਂ। ਆਪਾਂ ਨੇ ਤਾਂ ਆਪਣੇ ਸ਼ੌਂਕ ਲਈ ਰੱਖਿਆ ਹੈ, ਸ਼ੌਂਕ ਬਚਾਈ, ਜਾਨ ਏ ਬਚਾਈ ਇੱਕ ਬਸ ਇਹਨਾਂ ਦੀ। ਦੇਖ ਲਓ ਜੀ, ਆਹ ਕੱਟੀ ਦੇਖ ਲਓ, ਇਹਦਾ ਕਿਆ ਦੇਣਾ ਤਾ ਵਿਚਾਰੀ ਦਾ ਕੱਟਿਆਂ ਵਾਲੇ ਨੇ। ਦੇਖਿਓ, ਆਉਣ ਵਾਲੇ ਸਮੇਂ 'ਚ ਇਹੀ ਝੋਟੀਆਂ ਦੇਖਿਓ, ਲੱਖ ਲੱਖ, 1.5-1.5 ਲੱਖ ਦੀਆਂ ਝੋਟੀਆਂ। ਬਰਸਾਤ 'ਚ ਇਹਨਾਂ ਨੇ ਦੇਖਿਓ ਜੀ, ਕੱਖ ਕੰਡਾ ਖੁੱਲ੍ਹਾ ਮਿਲਣ ਲੱਗ ਜਾਣਾ, ਬਥੇਰਾ ਬਥੇਰਿਆਂ ਪਲ ਜਾਣਾ। ਆਹ ਹੁਣ ਹੁੰਦਾ, ਆਹ ਮਹੀਨਾ ਕੁ ਹੁੰਦਾ ਸੋਕੇ ਜਿਹੇ ਦਾ, ਮਈ ਜੂਨ ਜਿਹੇ ਦਾ, ਬਸ। ਉਹ ਤੋਂ ਬਾਅਦ ਖੁੱਲ੍ਹਾ ਕੱਖ ਕੰਡਾ, ਹਰਿਆਈ ਹਰੂਈ ਹੋ ਜਾਂਦੀ, ਫਿਰ ਨਹੀਂ ਜੀ। ਫਿਰ ਆਪਣੇ ਡੰਗਰ ਚਰਨ ਵਾਲੇ ਡੰਗਰ ਜ਼ਿਆਦਾ ਵਧੀਆ ਰਹਿੰਦੇ। ਇਹ ਆਪਣੀਆਂ ਚਰਦੀਆਂ ਨਹੀਂ, ਊਂ ਆਪਾਂ ਖੁੱਲ੍ਹੇ ਛੱਡ ਦਿੰਦੇ, ਪਰ ਚਰਦੀਆਂ ਨਹੀਂ, ਬਾਹਰ ਨਹੀਂ ਚਰਦੀਆਂ ਜੀ। ਇਹ ਦੇਖ ਲਓ ਜੀ, ਇਹ ਕਿਆ ਖਾਂਦੀਆਂ ਵਿਚਾਰੀਆਂ, ਕਿੰਨੇ ਕੱਖ ਖਾਂਦੀਆਂ, ਜੂਠ ਮੀਠ ਖਾ ਕੇ ਰੱਜ ਜਾਂਦੀਆਂ ਵਿਚਾਰੀਆਂ। ਦੇਖ ਲਓ, ਆਏਂ ਨਹੀਂ ਆ ਵੀ ਜਿੱਥੇ ਹੋਰ ਨੂੰ ਪਾਉਂਦੇ, ਉੱਥੇ ਇਹਨਾਂ ਨੂੰ ਪਾਈ ਜਾਓਗੇ। ਇਹ ਕਿੰਨਾ ਖਾ ਲੂੰਗੀਆਂ ਵਿਚਾਰੀਆਂ।
ਜਿਹੜੇ ਬਾਈ ਕੋਲ ਜ਼ਿਆਦੇ ਆਪਣਾ ਪੈਸੇ ਲਾਉਣੇ ਦੀ ਗੁੰਜਾਇਸ਼ ਨਹੀਂ ਹੈ, ਮੈਂਸ ਲੈਣੇ ਦੀ ਗੁੰਜਾਇਸ਼ ਨਹੀਂ, ਆਪਣਾ ਕੱਟੀਆਂ ਪਾਲ ਕੇ ਵਧੀਆ ਕਾਰੋਬਾਰ ਆਪਣਾ ਤੋਰ ਸਕਦਾ ਬਾਈ। ਇਹ ਆਪਣਾ ਐਕਸਪੀਰੀਅੰਸ ਹੈ ਬਾਈ। ਕੱਟੀਆਂ ਕਹਿੰਦੇ ਆ ਪੈਸੇ ਖਾਂਦੀਆਂ ਜ਼ਿਆਦੇ, ਟਾਈਮ ਜ਼ਰੂਰ ਲੱਗਦਾ, ਪਰ ਬਣ ਵਧੀਆ ਜਾਂਦੀਆਂ ਬਾਈ। ਪਾਲਣੇ ਦਾ ਫਾਇਦਾ ਹੋਇਆ ਬਾਈ, ਐਨ ਨਸਲ ਦੀਆਂ ਕੱਟੀਆਂ ਪਾਲੋ ਆਪਣਾ ਵਧੀਆ, ਛੋਟੀਆਂ ਲੈ ਕੇ, ਫਿਰ ਆਪਣੇ ਆਪ ਨੂੰ ਪਤਾ ਹੁੰਦਾ ਕਿੰਨੀ ਉਮਰ ਹੈ, ਕਿੱਦਾਂ ਦੀ ਹੈ, ਇਹ ਇੱਦਾਂ ਦੀਆਂ ਪਾਲੋ ਬਾਈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਬਾਈ। ਹੋਰ ਹੋਈਆਂ ਕਮੈਂਟ 'ਚ ਦੱਸ ਦਿਓ, ਆਪਾਂ ਖਰੀਦ ਲਾਂਗੇ, ਠੀਕ ਹੈ ਜੀ। ਇੰਨੇ ਇੰਨੇ ਉਮਰ ਦੀਆਂ ਹੋਈਆਂ ਆਪਾਂ ਖਰੀਦ ਲਾਂਗੇ, ਕੋਈ ਨਾ ਜੀ। ਕਮੈਂਟ 'ਚ ਜ਼ਰੂਰ ਦੱਸਿਓ ਜੀ, ਜੇ ਕਿਸੇ ਕੋਲ ਵੀ ਹੋਈਆਂ ਨਾ, ਪਰ ਵੱਢਣ ਵਾਲਿਆਂ ਨੂੰ ਨਾ ਦਿਓ, ਮੈਨੂੰ ਕਾਲ ਕਰ ਦਿਓ ਜੀ, ਨੰਬਰ ਮੈਂਸ਼ਨ ਕਰ ਦੇਣਾ ਮੈਂ, ਤੇ ਮੈਂ ਖਰੀਦ ਲਾਂਗਾ, ਕੋਈ ਨਾ ਜੀ। ਦੇਖ ਲਓ ਜੀ, ਧੰਨਵਾਦ।